ਇਹ ਪੰਜਾਬ ਦੇ ਲੋਕ ਨਾਚ ਨੇ, ਬਹੁਤ ਅਮੀਰ ਲੋਕ ਨਾਚ ਨੇ। ਪਹਿਲੀ ਗੱਲ ਤਾਂ ਸ- ਸੰਮੀ ਲੋਕ ਨਾਚ ਹੈ। ਇਹ ਨਦੀ ਦੇ ਕਿਨਾਰੇ ਸੰਮੀ ਆਪਣਾ ਇੱਕ ਵੈਰਾਗ ਅ, ਦਿੰਦੀ ਹੈ ਕਿ ਮੇਰਾ ਢੋਲਣ ਉਹਦੀ ਵੇਟ ਕਰਦੀ ਹੈ। ਢੋਲੇ ਦੀ ਯਾਦ ਦੇ ਵਿੱਚ ਉਹ ਸਾਰੇ ਆਪਣੀਆਂ ਅ, ਜਿਵੇਂ ਆਪਾਂ ਕਹਿ ਰਹੇ ਹਾਂ ਗਿੱਧੇ ਦੇ ਵਿੱਚ ਆਪਾਂ ਬੋਲੀਆਂ ਪਾਉਂਦੇ ਆ, ਨਖਰਾ ਮਾਰਦੇ ਆ, ਉਹਦੇ ਵਿੱਚ ਉਹਦੀ ਯਾਦ ਦੇ ਵਿੱਚ ਉਹ ਸ- ਬੋਲੀਆਂ ਪਾਉਂਦੀ ਹੈ, ਉਹਦੇ ਵਿੱਚ ਉਹਨੂੰ ਠੰਡੇ ਨਾਚ ਨੱਚਦੀ ਹੈ ਕਿ ਇਹ ਨਾਚ ਠਹਿਰਾਵ ਦਾ ਨਾਚ ਹੈ, ਪੋਲੇ ਪੈਰਾਂ ਦਾ ਨਾਚ ਹੈ ਤੇ ਇਹਦੇ ਵਿੱਚ ਸੰਮੀ ਦੇ ਜਿਹੜੇ ਐਕਸਪ੍ਰੈਸ਼ਨ ਨੇ, ਜਿਹੜਾ ਉਹਦਾ ਵੈਰਾਗ ਹੈ, ਉਹ ਜ਼ਰੂਰ ਦਿਖਣਾ।
ਬਹੁਤ ਵਧੀਆ ਪਰਫਾਰਮ ਕਰੇ ਜੀ। ਅਸੀਂ ਆਪਣੇ ਵੱਲੋਂ ਬਹੁਤ ਵਧੀਆ ਕਰਿਆ, ਫਸਟ ਟਾਈਮ ਕਰਿਆ, ਫਰੈਸ਼ਰ ਸੀਗੇ ਤੇ ਸਾਨੂੰ ਹੁਣ ਸਟੇਜ ਦਾ ਪਤਾ ਲੱਗ ਚੁੱਕਿਆ ਵੀ ਕਿਸ ਤਰ੍ਹਾਂ ਕੰਡਕਟ ਕਰਨਾ ਹੈ, ਕਿਵੇਂ ਸਾਰਾ ਕਰਨਾ ਹੈ। ਇਸ ਤੋਂ ਬਾਅਦ ਇਸ ਤੋਂ ਬਾਅਦ ਹੋਰ ਵੀ ਬੈਟਰ ਕਰਾਂਗੇ ਅਸੀਂ। ਹਾਂਜੀ।
ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਦੀ ਟੀਮ ਹੈ। ਵੈਸੇ ਤਾਂ ਜਿਹੜਾ ਮਲਵਈ ਗਿੱਧਾ ਤੇ ਭੰਗੜਾ, ਇਹ ਸਾਡਾ ਫੋਕ ਦੇ ਵਿੱਚ ਸਾਡੇ ਕਾਲਜ ਦੀ ਬੜੀ ਮੁਹਾਰਤ ਹੈ। ਸਾਡਾ ਇੱਕ ਤਰੀਕੇ ਨਾਲ ਪੇਟੈਂਟ ਹੈ। ਸਾਡਾ ਭੰਗੜਾ ਵੀ ਕੱਲ੍ਹ ਫਸਟ ਆਇਆ। ਮਲਵਈ ਗਿੱਧੇ ਦੀ ਟੀਮ ਸਾਡੀ ਬੜੀ ਬੈਸਟ ਪਰਫਾਰਮੈਂਸ ਦੇਵੇਗੀ ਅੱਜ ਆਪਣੀ, ਪਰ ਤਿਆਰੀ ਦੇ ਲਈ ਫਿਰ ਵੀ ਸਾਨੂੰ ਇੱਕ ਮਹੀਨਾ ਜਿਹੜਾ ਬੱਚਿਆਂ ਨੇ ਪਰਫਾਰਮ ਕੀਤਾ ਗਾ।
ਉਤਸ਼ਾਹ ਹੈ ਸਾਡੇ ਸਾਰੀ ਟੀਮ 'ਚ, ਕਿਉਂਕਿ ਹੁਣ ਇਸ ਤੋਂ ਬਾਅਦ ਹੀ ਸਾਡੀ ਪਰਫਾਰਮੈਂਸ ਹੋਣ ਜਾ ਰਹੀ ਹੈ ਤੇ ਕੱਲ੍ਹ ਸਾਡੀ ਭੰਗੜੇ ਦੀ ਵੀ ਪਰਫਾਰਮੈਂਸ ਸੀ ਤੇ ਜਿਹਦੇ ਵਿੱਚ ਅਸੀਂ ਨੇ ਪਹਿਲਾ ਸਥਾਨ ਹਾਸਲ ਕੀਤਾ। ਲਗਾਤਾਰ ਬਾਰ੍ਹਵੀਂ ਤੇਰ੍ਹਵੀਂ ਜਿੱਤ ਸੀ ਲਗਾਤਾਰ ਮਲਵਈ ਗਿੱਧੇ ਚੋਂ।
ਇਹ ਮੇਲੇ ਇਹ ਬਹੁਤ ਵਧੀਆ ਉਪਰਾਲਾ ਹੈ ਅ, ਪੰਜਾਬ ਪੰਜਾਬ ਯੂਨੀਵਰਸਿਟੀ ਪਟਿਆਲਾ ਦਾ, ਸਾਰਾ ਯੂਨੀਵਰਸਿਟੀਆਂ ਦਾ। ਮੈਂ ਮਲਵਈ ਗਿੱਧੇ ਬਾਰੇ ਮੈਂ ਦੱਸਣਾ ਚਾਹੁੰਦਾ ਥੋੜ੍ਹਾ ਜਿਹਾ। ਮੈਂ ਹੀ ਮਲਵਈ ਗਿੱਧੇ ਦਾ ਕੰਪੀਟੀਸ਼ਨ ਮੈਂ ਹੀ ਸ਼ੁਰੂ ਕੀਤਾ ਸੀ। ਇਹਦਾ ਸਟੇਜੀਕਰਨ ਵੀ ਮੈਂ ਉਹ ਟੀਮ ਦਾ ਮੈਂਬਰ ਸੀ ਉੱਨੀ ਸੌ ਛਿਆਸੀ ਦੇ ਵਿੱਚ। ਅਲੋਪ ਹੋ ਰਿਹਾ ਮਲਵਈ ਗਿੱਧਾ ਜਿਹੜਾ, ਜਾਂ ਕੋਈ ਵੀ ਲੋਕ ਨਾਚ ਹੈ, ਉਹਨਾਂ ਨੂੰ ਅੱਗੇ ਲਿਆਉਣ ਲਈ ਇਹ ਪੰਜਾਬ ਯੂਨੀਵਰਸਿਟੀ ਦਾ ਜਾਂ ਸਾਰਾ ਯੂਨੀਵਰਸਿਟੀ ਦਾ ਬਹੁਤ ਵੱਡਾ ਉਪਰਾਲਾ ਹੈ।
ਬੀਜੀਸੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਵਜੋਤ ਕੌਰ ਜੁੜ ਚੁੱਕੀ ਹਾਂ ਅੱਜ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਤੋਂ, ਜਿੱਥੇ ਕਿ ਕਾਲਜ ਦੇ ਪ੍ਰਬੰਧ ਵੱਲੋਂ ਯੁਵਕ ਮੇਲਾ ਕਰਵਾਇਆ ਜਾ ਰਿਹਾ ਹੈ ਤੇ ਵੱਖ-ਵੱਖ ਕਾਲਜਾਂ ਵੱਲੋਂ ਇੱਥੇ ਟੀਮਾਂ ਆਪਣੀਆਂ ਪਰਫਾਰਮੈਂਸਾਂ ਲੈ ਕੇ ਪਹੁੰਚੀਆਂ ਨੇ। ਹੁਣ ਅਸੀਂ ਗੱਲ ਕਰਾਂਗੇ ਇੱਥੋਂ ਦੇ ਆਏ ਵਿਦਿਆਰਥੀਆਂ ਦੇ ਨਾਲ ਤੇ ਉਹ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ। ਜੀ, ਅੱਜ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗੀ, ਪਹਿਲਾਂ ਤਾਂ ਤੁਸੀਂ ਕਿੱਥੋਂ ਆਏ ਹੋ?
ਮਰਦ ਖੇੜੇ ਤੋਂ।
ਮਰਦ ਖੇੜੇ ਤੋਂ ਜੀ। ਅ, ਕਿਹੜੇ ਕਾਲਜ ਵੱਲੋਂ ਆਏ ਹੋ ਤੁਸੀਂ ਇੱਥੇ?
ਇਸੇ ਕਾਲਜ ਵੱਲੋਂ, ਸ਼ਹੀਦ ਊਧਮ ਸਿੰਘ ਕਾਲਜ ਸੁਨਾਮ।
ਜੀ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਕਾਲਜ ਦੇ ਵਿੱਚ ਆ ਕੇ, ਸਾਰੀਆਂ ਪਰਫਾਰਮੈਂਸ ਦੇਖ ਕੇ, ਯੁਵਕ ਮੇਲਾ ਦੇਖ ਕੇ?
ਬਹੁਤ ਵਧੀਆ ਫੀਲ ਕਰ ਰਹੇ ਹਾਂ ਅਸੀਂ।
ਤੇ ਯੁਵਕ ਮੇਲਾ ਤੁਸੀਂ ਕਿੰਨੀ ਵਾਰ ਦੇਖ ਚੁੱਕੇ ਹੋ ਜਾਂ ਪਹਿਲੀ ਵਾਰ ਦੇਖਿਆ?
ਫਸਟ ਟਾਈਮ ਦੇਖ ਰਹੇ ਹਾਂ ਮੈਮ, ਨਿਊ ਸਟੂਡੈਂਟਸ ਆਂਗੇ।
ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਕਾਲਜ ਦੇ ਪ੍ਰੋਫੈਸਰ ਸਾਹਿਬਾਨ ਨਾਲ ਕਿ ਇੱਥੋਂ ਦਾ ਪ੍ਰਬੰਧ ਹੈ, ਇੱਥੋਂ ਦਾ ਕਾਰਜਕਾਰ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ। ਜੀ, ਅੱਜ ਯੁਵਕ ਮੇਲੇ ਦਾ ਦੂਜਾ ਦਿਨ ਹੈ ਤੇ ਆਓ ਗੱਲ ਕਰਦੇ ਹਾਂ ਪ੍ਰੋਫੈਸਰ ਸੰਦੀਪ ਸਿੰਘ ਜੀ ਨਾਲ। ਹਾਂਜੀ ਸਰ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕਿਸ ਤਰ੍ਹਾਂ ਦਾ ਇੱਥੇ ਪ੍ਰਬੰਧ ਜਿਹੜਾ ਹੈਗਾ ਸਟਾਰਟ ਕੀਤਾ ਗਿਆ, ਕਿੰਨੇ ਦਿਨਾਂ ਦੇ ਵਿੱਚ ਜਿਹੜਾ ਇਹ ਸਾਰਾ ਪ੍ਰਬੰਧ ਹੈ ਤੁਸੀਂ ਕੀਤਾ?
ਅ, ਪਹਿਲਾਂ ਤਾਂ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾਂਗਾ ਬੀਜੀਸੀ ਨਿਊਜ਼ ਦਾ, ਜਿਹੜੇ ਇਸ ਪੰਜਾਬੀ ਯੂਨੀਵਰਸਿਟੀ ਅ, ਪਟਿਆਲਾ ਦੇ ਖ- ਸੰਗਰੂਰ ਜ਼ੋਨ ਦੇ ਖੇਤਰੀ ਯੁਵਕ ਮੇਲੇ ਤੇ ਲੋਕ ਮੇਲੇ ਨੂੰ ਕਵਰ ਕਰਨ ਦੇ ਲਈ ਆਏ ਨੇ। ਜੇਕਰ ਪ੍ਰਬੰਧ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਮਹੀਨਾ ਹੋ ਗਿਆ ਇਸ ਦੀਆਂ ਤਿਆਰੀਆਂ ਵਾਸਤੇ ਚੱਲਦੇ ਚ- ਚੱਲਦੇ ਆ, ਕਿਉਂਕਿ ਜਿਹੜਾ ਚਾਰ ਦਿਨ ਦਾ ਮਾਹੌਲ ਆ, ਉਹ ਇੱਕ ਜਿਵੇਂ ਘਰ ਦੇ ਵਿੱਚ ਵਿਆਹ ਦਾ ਮਾਹੌਲ ਹੁੰਦਾ, ਸਾਰਾ ਅਰੇਂਜਮੈਂਟ ਉਸੇ ਤਰ੍ਹਾਂ ਹੀ ਕੀਤਾ ਗਿਆ। ਬ੍ਰੇਕਫਾਸਟ ਤੋਂ ਲੈ ਕੇ, ਲੰਚ ਤੋਂ ਲੈ ਕੇ ਡਿਨਰ ਤੱਕ ਦਾ ਜਿਹੜਾ ਅਸੀਂ ਨੇ ਆਰਗੇਨਾਈਜ਼ ਆ ਇੱਥੇ ਕੀਤਾ ਹੋਇਆ ਜੀ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਯੁਵਕ ਮੇਲੇ ਦੇ ਵਿੱਚ, ਤਾਂ ਤੁਸੀਂ ਕਿਹੜੀ ਪਰਫਾਰਮੈਂਸ ਇੱਥੇ ਆਪਣੀ ਦਿਖਾਓਗੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੀਤਿੰਦਰ ਕੌਰ, ਮੈਂ ਇਹੀ ਕਾਲਜ ਦੀ ਸਟੂਡੈਂਟ ਹਾਂ, ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ। ਮੈਂ ਵੈਸਟਰਨ ਗਰੁੱਪ Song, ਅੱਜ ਵੈਸਟਰਨ ਗਰੁੱਪ Song ਦੀ ਆਈਟਮ ਆ ਮੇਰੀ, ਮਤਲਬ ਅਜੇ ਹੋਈ ਨਹੀਂ ਹੋਣੀ ਹੈਗੀ।
ਠੀਕ ਹੈ। ਕੋਈ ਗੱਲ ਨਹੀਂ।
ਹਾਂਜੀ, ਤੇ
ਤੁਹਾਨੂੰ ਬੈਸਟ ਵਿਸ਼ੇਸ ਆਪਣੀ। ਆਓ ਹੁਣ ਇਹਨਾਂ ਤੋਂ ਜਾਣਕਾਰੀ ਲਵਾਂਗੇ ਸੰਮੀ ਨਾਚ ਬਾਰੇ, ਜੋ ਕਿ ਇਹਨਾਂ ਨੇ ਆਪਣੇ ਹੀ ਬੱਚਿਆਂ ਨੂੰ ਤਿਆਰ ਕਰਵਾਈ ਹੈ। ਜੀ ਸਰ, ਤੁਸੀਂ ਆਪਣੇ ਬੱਚਿਆਂ ਨੂੰ ਜੋ ਸੰਮੀ ਨਾਚ ਤਿਆਰ ਕਰਵਾਇਆ, ਅੱਜ ਤੁਹਾਡੇ ਬੱਚੇ ਇਸ ਤਰ੍ਹਾਂ ਤਿਆਰ ਹੋਏ ਨੇ ਤੇ ਆਪਣਾ ਨਾਚ ਦਿਖਾਉਣ ਦੇ ਲਈ ਇਹ ਇਹਨਾਂ ਬੱਚਿਆਂ ਨੇ ਸਟੇਜ ਤੇ ਜਾਣਾ ਹੈ, ਥੋੜੀ ਜਿਹੀ ਇਸ ਬਾਰੇ ਜਾਣਕਾਰੀ ਤੁਸੀਂ ਸਾਂਝੀ ਕਰੋ।
ਐਕਚੁਅਲੀ ਸਾਡੇ ਪੰਜਾਬ ਦੇ ਲੋਕ ਨਾਚ ਨੇ, ਬਹੁਤ ਅਮੀਰ ਲੋਕ ਨਾਚ ਨੇ। ਪਹਿਲੀ ਗੱਲ ਤਾਂ ਅਸੀਂ ਯੂਨੀਵਰਸਿਟੀਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਕੰਪੀਟੀਸ਼ਨ ਕਰਾ ਰਹੇ ਨੇ, ਕਿ ਸਾਡੇ ਲੋਕ ਨਾਚਾਂ ਨੂੰ ਜਿੰਦਾ ਰੱਖਿਆ ਹੋਇਆ।
ਜੀ।
ਕਈ ਅ, ਅ, ਸਾਡੇ ਕੋਚ ਸਾਹਿਬਾਨ ਲਾ ਲਓ ਜਾਂ ਨਿਊ ਆਰਟਿਸਟ ਲਾ ਲਓ, ਉਹਨਾਂ ਨੂੰ ਇਹ ਲੋਕ ਨਾਚਾਂ ਬਾਰੇ ਪਤਾ ਨਹੀਂਗਾ, ਤੇ ਸਾਨੂੰ ਇਹ ਹੁੰਦਾ ਕਿ ਅਸੀਂ ਇਹਨਾਂ ਨੂੰ ਜਿੰਨਾ ਸਾਡੇ ਕੋਲ ਨੌਲੇਜ ਆ ਓਨਾ ਵੰਡ ਸਕੀਏ ਤੇ ਸਿੱਖ ਸਕੀਏ। ਅਸੀਂ ਅੱਜ ਵੀ ਸਿੱਖ ਰਹੇ ਹਾਂ ਤੇ ਅੱਗੇ ਵੀ ਸਿੱਖਦੇ ਰਵਾਂਗੇ। ਜਿਹੜਾ ਸੰਮੀ ਲੋਕ ਨਾਚ ਹੈ, ਇਹ ਨਦੀ ਦੇ ਕਿਨਾਰੇ ਸੰਮੀ ਆਪਣਾ ਇੱਕ ਵੈਰਾਗ ਅ, ਦਿੰਦੀ ਹੈ ਕਿ ਮੇਰਾ ਢੋਲਣ ਉਹਦੀ ਵੇਟ ਕਰਦੀ ਹੈ। ਢੋਲੇ ਦੀ ਯਾਦ ਦੇ ਵਿੱਚ ਉਹ ਸਾਰੇ ਆਪਣੀਆਂ ਅ, ਜਿਵੇਂ ਆਪਾਂ ਕਹਿ ਰਹੇ ਹਾਂ ਗਿੱਧੇ ਦੇ ਵਿੱਚ ਆਪਾਂ ਬੋਲੀਆਂ ਪਾਉਂਦੇ ਹਾਂ, ਨਖਰਾ ਮਾਰਦੇ ਹਾਂ, ਉਹਦੇ ਵਿੱਚ ਉਹਦੀ ਯਾਦ ਦੇ ਵਿੱਚ ਉਹ ਸ- ਬੋਲੀਆਂ ਪਾਉਂਦੀ ਹੈ, ਉਹਦੇ ਵਿੱਚ ਉਹਨੂੰ ਠੰਡੇ ਨਾਚ ਨੱਚਦੀ ਹੈ। ਤੁਸੀਂ ਅ, ਤੁਸੀਂ ਦੇਖਿਆ ਹੋਵੇਗਾ ਕਿ ਨਦੀ ਕਿਨਾਰੇ ਦੀ ਮਿੱਟੀ ਬੜੀ ਪੋਲੀ ਹੁੰਦੀ ਹੈ ਤੇ ਉਹਦੇ ਵਿੱਚ ਜਿਹੜਾ ਨਾਚ ਨੱਚਿਆ ਜਾਂਦਾ, ਬਹੁਤ ਠਹਿਰਾਵ ਨਾਲ ਨੱਚਿਆ ਜਾਂਦਾ। ਇਹਦੇ ਵਿੱਚ ਕਈ ਕਾਲਜ ਜਿਵੇਂ ਭੰਗੜੇ ਦੇ ਸਟੈਪ ਪਾ ਲੈਂਦੇ, ਉਹ ਨਹੀਂ ਪਾਏ ਜਾਣੇ ਚ- ਚਾਹੀਦੇ। ਕਾਲਜ ਦੇ ਇਹ ਟੀਚਰਾਂ ਨੂੰ ਵੀ ਪਤਾ ਹੋਣਾ ਚਾਹੀਦਾ, ਕੋਚ ਸਾਹਿਬਾਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਹ ਨਾਚ ਠਹਿਰਾਵ ਦਾ ਨਾਚ ਹੈ, ਪੋਲੇ ਪੈਰਾਂ ਦਾ ਨਾਚ ਹੈ, ਤੇ ਇਹਦੇ ਵਿੱਚ ਸੰਮੀ ਦੇ ਜਿਹੜੇ ਐਕਸਪ੍ਰੈਸ਼ਨ ਨੇ, ਜਿਹੜਾ ਉਹਦਾ ਵੈਰਾਗ ਹੈ, ਉਹ ਜ਼ਰੂਰ ਦਿਖਣਾ ਚਾਹੀਦਾ ਉਹਨਾਂ ਦੇ ਵਿੱਚ। ਤੇ ਇਹ ਕੁੜੀਆਂ ਜਿਹੜੀਆਂ ਅ, ਮੈਂ ਸੁਨਾਮ ਕਾਲਜ ਦੀਆਂ ਜਮਾਂ ਫਰੈਸ਼ ਤਿਆਰ ਕੀਤੀਆਂ ਨੇ, ਮਹੀਨਾ ਕੁੜੀਆਂ ਨੇ ਦਿਨ ਰਾਤ ਮਿਹਨਤ ਕੀਤੀ ਇਹਨਾਂ ਦੇ ਉੱਤੇ, ਤੇ ਇਹਨਾਂ ਦੇ ਸਾਨੂੰ ਜਿੱਤਣ ਤੱਕ ਸਾਡਾ ਇਹਦਾ ਵਿੱਚ ਚਲੋ ਹੁੰਦਾ ਹਰ ਇੱਕ ਟੀਮ ਦਾ ਜਿੱਤਣਾ, ਪਰ ਮੇਰਾ ਮੇਨ ਮੋਟਿਵ ਇਹ ਸੀਗਾ ਕਿ ਕੁੜੀਆਂ ਨੂੰ ਲੋਕ ਨਾਚਾਂ ਬਾਰੇ ਪਤਾ ਲੱਗੇ, ਤਾਂ ਕਿ ਜੇ ਅਗਲੇ ਫੀਲਡ ਟੀਚਰ ਬਣਦੇ ਨੇ ਜਾਂ ਕਿਤੇ ਕੁੜੀਆਂ ਕਿਤੇ ਜਾਂਦੀਆਂ ਨੇ, ਆਪਣੇ ਲੋਕ ਨਾਚਾਂ ਨੂੰ ਹੋਰ ਅੱਗੇ ਵਧਾ ਸਕਣ।
ਕਰਦੇ ਹਾਂ ਸੰਮੀ ਦੀ ਉਸ ਵਿਦਿਆਰਥਣ ਨਾਲ ਜਿਹੜੀ ਆਪਣੀ ਪਰਫਾਰਮੈਂਸ ਸਟੇਜ ਤੇ ਦੇ ਕੇ ਆਈ ਹੈ ਆਪਣੀ ਟੀਮ ਦੇ ਨਾਲ, ਤੇ ਪੁੱਛਦੇ ਹਾਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਨੇ। ਮੈਮ, ਤੁਸੀਂ ਆਪਣੀ ਪਰਫਾਰਮੈਂਸ ਜਿਹੜੀ ਹੈ ਸਟੇਜ ਦੇ ਉੱਪਰ ਦੇ ਕੇ ਆਏ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਪਰਫਾਰਮੈਂਸ ਕਰਕੇ?
ਬਹੁਤ ਵਧੀਆ ਪਰਫਾਰਮ ਕਰੇ ਜੀ ਅਸੀਂ ਆਪਣੇ ਵੱਲੋਂ, ਬਹੁਤ ਵਧੀਆ ਕਰਿਆ। ਫਸਟ ਟਾਈਮ ਕਰਿਆ, ਫਰੈਸ਼ਰ ਸੀਗੇ ਤੇ ਸਾਨੂੰ ਹੁਣ ਸਟੇਜ ਦਾ ਪਤਾ ਲੱਗ ਚੁੱਕਿਆ ਵੀ ਕਿਸ ਤਰ੍ਹਾਂ ਕੰਡਕਟ ਕਰਨਾ ਹੈ, ਕਿਵੇਂ ਸਾਰਾ ਕਰਨਾ ਹੈ। ਇਸ ਤੋਂ ਬਾਅਦ ਇਸ ਤੋਂ ਬਾਅਦ ਹੋਰ ਵੀ ਬੈਟਰ ਕਰਾਂਗੇ ਅਸੀਂ। ਹਾਂਜੀ।
ਕਿਹੜੇ ਕਾਲਜ ਵੱਲੋਂ ਆਏ ਹੋ ਤੁਸੀਂ?
ਅਸੀਂ ਅਕਾਲ college of education Mastuana Sahib, B Ed. ਹਾਂਜੀ।
ਤੇ ਆਓ ਹੁਣ ਮੈਡਮ ਨਾਲ ਗੱਲ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਇਸ ਮਲਵਈ ਗਿੱਧਾ ਟੀਮ ਦੀ ਕਿ ਕਿੱਥੋਂ ਆਏ ਨੇ। ਹਾਂਜੀ ਮੈਮ, ਤੁਸੀਂ ਕਿੱਥੋਂ ਆਪਣੀ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਹੋ ਯੁਵਕ ਮੇਲੇ ਦੇ ਵਿੱਚ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ ਦੀ ਟੀਮ ਹੈ। ਇਹ ਜਿਹੜੀ ਟੀਮ ਹੈ ਜਿਹਦੇ ਨਾਲ ਆਪਾਂ ਖੜੇ ਆ, ਇਹ ਮਲਵਈ ਗਿੱਧਾ ਦੀ ਟੀਮ ਹੈ ਤੇ ਅਸੀਂ ਚਾਰ ਰੋਜ਼ਾ ਯੂਥ ਫੈਸਟੀਵਲ, ਜਿਹੜਾ ਕਿ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਸੁਨਾਮ ਵਿਖੇ ਹੋ ਰਿਹਾ, ਉਹਦੇ ਵਿੱਚ ਪਾਰਟਿਸਿਪੇਟ ਕਰਨ ਲਈ ਪਹੁੰਚੇ ਹਾਂ।
ਇਸ ਤਿਆਰੀ ਦੇ ਲਈ ਇਹਨਾਂ ਬੱਚਿਆਂ ਨੂੰ ਕਿੰਨੇ ਕੁ ਦਿਨ ਲੱਗੇ, ਉਹਦੇ ਬਾਰੇ ਵੀ ਜਾਣਕਾਰੀ ਦਿਓ।
ਜੀ, ਵੈਸੇ ਤਾਂ ਜਿਹੜਾ ਮਲਵਈ ਗਿੱਧਾ ਤੇ ਭੰਗੜਾ, ਇਹ ਸਾਡਾ ਫੋਕ ਦੇ ਵਿੱਚ ਸਾਡੇ ਕਾਲਜ ਦੀ ਬੜੀ ਮੁਹਾਰਤ ਹੈ। ਸਾਡਾ ਇੱਕ ਤਰੀਕੇ ਨਾਲ ਪੇਟੈਂਟ ਹੈ। ਸਾਡਾ ਭੰਗੜਾ ਵੀ ਕੱਲ ਫਸਟ ਆਇਆ। ਮਲਵਈ ਗਿੱਧੇ ਦੀ ਟੀਮ ਸਾਡੀ ਬੜੀ ਬੈਸਟ ਪਰਫਾਰਮੈਂਸ ਦੇਵੇਗੀ ਅੱਜ ਆਪਣੀ। ਪਰ ਤਿਆਰੀ ਦੇ ਲਈ ਫਿਰ ਵੀ ਸਾਨੂੰ ਇੱਕ ਮਹੀਨਾ ਜਿਹੜਾ ਬੱਚਿਆਂ ਨੇ ਪਰਫਾਰਮ ਕੀਤਾ ਗਾ ਕਾਲਜ ਦੇ ਵਿੱਚ। ਅਸੀਂ ਅਲੱਗ-ਅਲੱਗ ਕੋਚਿਸ ਬੁਲਾ ਕੇ ਇੱਕ ਮਹੀਨਾ ਬੱਚਿਆਂ ਨੂੰ ਸਟੇਜ ਪ੍ਰੋਵਾਈਡ ਕੀਤੀ ਆ ਤੇ ਬੱਚਿਆਂ ਨੂੰ ਟ੍ਰੇਨਿੰਗ ਪ੍ਰੋਵਾਈਡ ਕੀਤੀ ਹੈ।
ਤੇ ਆਓ ਹੁਣ ਗੱਲ ਕਰਾਂਗੇ ਮਲਵਈ ਗਿੱਧੇ ਦੇ ਉਹਨਾਂ ਵਿਦਿਆਰਥੀਆਂ ਦੇ ਨਾਲ ਜੋ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਹਾਂਜੀ ਸਰ, ਤੁਸੀਂ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਅ, ਇੱਕ ਤਰ੍ਹਾਂ ਦਾ ਉਸ- ਉਤਸ਼ਾਹ ਹੈ ਸਾਡੇ ਸਾਰੀ ਟੀਮ 'ਚ, ਕਿਉਂਕਿ ਹੁਣ ਇਸ ਤੋਂ ਬਾਅਦ ਹੀ ਸਾਡੀ ਪਰਫਾਰਮੈਂਸ ਹੋਣ ਜਾ ਰਹੀ ਹੈ ਤੇ ਕੱਲ ਸਾਡੀ ਭੰਗੜੇ ਦੀ ਵੀ ਪਰਫਾਰਮੈਂਸ ਸੀ ਤੇ ਜਿਹਦੇ ਵਿੱਚ ਅਸੀਂ ਨੇ ਪਹਿਲਾ ਸਥਾਨ ਹਾਸਲ ਕੀਤਾ ਤੇ ਅੱਜ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਮਲਵਈ ਗਿੱਧੇ 'ਚ ਵੀ ਪਹਿਲਾ ਸਥਾਨ ਹੀ ਹਾਸਲ ਕਰਾਂਗੇ। ਹਾਂਜੀ।
ਤੇ ਇਹ ਪਰਫਾਰਮੈਂਸ ਤੁਸੀਂ ਕਿੰਨੀ ਵਾਰ ਦੇ ਚੁੱਕੇ ਹੋ ਯੂਥ ਫੈਸਟੀਵਲ ਦੇ ਵਿੱਚ?
ਇਹ ਅ, ਜਦ ਜਿਵੇਂ ਜਿਵੇਂ ਫੈਸਟੀਵਲ ਆਉਂਦਾ ਹੈ, ਲਗਭਗ ਪੁਰਾਣੇ ਵਿਦਿਆਰਥੀ ਉਹ ਉਹ ਹੋ ਜਾਂਦੇ ਨੇ, ਨਵੇਂ ਨਵੇਂ ਆ ਜਾਂਦੇ ਨੇ। ਮਤਲਬ ਕੁੱਲ ਮਿਲਾ ਕੇ ਸਾਡੇ ਕਾਲਜ ਦੀ ਇਹ ਅੱਜ ਇਸ ਤੋਂ ਪਹਿਲਾਂ ਲਗਾਤਾਰ ਬਾਰ੍ਹਵੀਂ ਤੇਰ੍ਹਵੀਂ ਜਿੱਤ ਸੀ ਲਗਾਤਾਰ ਮਲਵਈ ਗਿੱਧੇ ਚੋਂ, ਤੇ ਇਸ ਵਾਰ ਵੀ ਸਾਨੂੰ ਉਮੀਦ ਹੈ ਕਿ ਅਸੀਂ ਜਿੱਤਾਂਗੇ ਪੱਕਾ।
ਸਰ, ਤੁਸੀਂ ਇਸ ਯੁਵਕ ਮੇਲੇ ਦੇ ਵਿੱਚ ਪਹੁੰਚੇ ਹੋ ਤੇ ਆਪਣੇ ਕੁਝ ਵਿਚਾਰ ਸਾਡੇ ਚੈਨਲ ਤੇ ਦਿਓ।
ਅ, ਵਿਚਾਰ ਤਾਂ ਅ, ਤਕਰੀਬਨ ਕਾਮਨ ਹੀ ਹੁੰਦੇ ਨੇ ਸਾਰਿਆਂ ਦੇ ਕਿ ਇਹ ਮੇਲੇ ਇਹ ਬਹੁਤ ਵਧੀਆ ਉਪਰਾਲਾ ਹੈ ਅ, ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਸਾਰੀਆਂ ਯੂਨੀਵਰਸਿਟੀਆਂ ਦਾ। ਮੈਂ ਮਲਵਈ ਗਿੱਧੇ ਬਾਰੇ ਮੈਂ ਦੱਸਣਾ ਚਾਹੁੰਦਾ ਥੋੜ੍ਹਾ ਜਿਹਾ। ਮੈਂ ਹੀ ਮਲਵਈ ਗਿੱਧੇ ਦਾ ਕੰਪੀਟੀਸ਼ਨ ਮੈਂ ਹੀ ਸ਼ੁਰੂ ਕੀਤਾ ਸੀ। ਇਹਦਾ ਸਟੇਜੀਕਰਨ ਵੀ ਮੈਂ ਉਹ ਟੀਮ ਦਾ ਮੈਂਬਰ ਸੀ ਉੱਨੀ ਸੌ ਛਿਹੱਤਰ ਦੇ ਵਿੱਚ ਤੇ ਮੈਂ ਅੱਸੀ ਦੇਸ਼ਾਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਆਫੀਸ਼ੀਅਲ ਪਾਸਪੋਰਟ ਤੇ ਇਹਦੀ ਪਰਫਾਰਮੈਂਸ ਕੀਤੀ ਹੈ।
ਓਕੇ ਸਰ। ਠੀਕ ਹੈ ਜੀ।
ਤੇ ਮੇਲੇ ਲੱਗਦੇ ਰਹਿਣ ਤੇ ਇਹ ਅਲੋਪ ਹੋ ਰਿਹਾ ਮਲਵਈ ਗਿੱਧਾ ਜਿਹੜਾ ਜਾਂ ਕੋਈ ਵੀ ਲੋਕ ਨਾਚ ਹੈ, ਉਹਨਾਂ ਨੂੰ ਅੱਗੇ ਲਿਆਉਣ ਲਈ ਇਹ ਪੰਜਾਬੀ ਯੂਨੀਵਰਸਿਟੀ ਦਾ ਜਾਂ ਸਾਰੀਆਂ ਯੂਨੀਵਰਸਿਟੀਆਂ ਦਾ ਬਹੁਤ ਵੱਡਾ ਉਪਰਾਲਾ ਹੈ।
ਠੀਕ ਹੈ।